ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਜ ਮੈਂ ਆਪ ਜੀ ਨਾਲ ਇੱਕ ਵਿਸ਼ੇ 'ਤੇ ਚਰਚਾ ਕਰਨ ਜਾ ਰਿਹਾ, ਨਾਨਕ ਦੁਖੀਏ ਸਭ ਸਭ ਸੰਸਾਰ। ਇਹਦਾ ਅਰਥ ਹੈ ਵੀ ਮਤਲਬ ਸਾਰਾ ਸੰਸਾਰ ਜੋ ਕਿ ਮਤਲਬ ਦੁਖੀ ਆ ਵੀ ਹਰ ਟਾਈਪ ਦੇ ਵਰਗ ਦਾ। ਚਾਹੇ ਅਸੀਂ ਲੈ ਲਈਏ ਕਰਾਂ ਪੇਸ਼ੈਂਟ ਜਿਹੜੇ ਹੋਸਪਿਟਲਾਈਜ਼ ਨੇ ਜਾਂ ਜਿਹੜੇ ਪੇਸ਼ੈਂਟ ਆ ਵੀ ਮਤਲਬ ਦਵਾਈ ਬੂਟੀਆਂ ਲੈ ਰਹੇ ਆ, ਉਹ ਵੀ ਮਤਲਬ ਪਰੇਸ਼ਾਨ ਆ ਵੀ ਕਦੋਂ ਅਸੀਂ ਮਤਲਬ ਠੀਕ ਹੋਵਾਂਗੇ ਵੀ ਆਪਦੀ ਬਿਮਾਰੀਆਂ ਤੋਂ। ਸੇਮ ਅਸੀਂ ਅਸੀਂ ਲੈ ਲਈਏ ਬਿਜ਼ਨਸ ਸੈਕਟਰ, ਜੋ ਕਿ ਬਿਜ਼ਨਸ ਨੂੰ ਬਿਜ਼ਨਸ ਕਰਦੇ ਤਰ੍ਹਾਂ ਤਰ੍ਹਾਂ ਦੇ, ਉਹ ਵੀ ਮਤਲਬ ਪਰੇਸ਼ਾਨ ਆ ਵੀ ਸਾਨੂੰ ਇੰਨੀ ਕ ਵੀ ਮਤਲਬ ਅਸੀਂ ਮਿਹਨਤ ਤਾਂ ਰੱਜ ਕੇ ਕਰਦੇ ਹਾਂ, ਪਰ ਸਾਡੀ ਉਨੀ ਕਮਾਈ ਨਹੀਂ ਹੋ ਪਾਉਂਦੀ ਗੀ। ਸੇਮ ਅਸੀਂ ਲੈ ਲਈਏ ਪ੍ਰਾਈਵੇਟ ਸੈਕਟਰ, ਗੌਰਮੈਂਟ ਸੈਕਟਰ, ਬੇਸ਼ੱਕ ਮਿਹਨਤ ਤਾਂ ਉਹ ਵੀ ਕਰਦੇ ਆ, ਪਰ ਉਹਨਾਂ ਨੂੰ ਉਨੀ ਕਦਰ ਨਹੀਂ ਮਿਲਦੀ ਗੀ ਵੀ ਜਿੰਨਾ ਉਹਨਾਂ ਨੂੰ ਚਾਹੀਦਾ। ਪਰ ਜੇ ਉਹ ਮਾੜੀ ਜਿਹੀ ਵੀ ਕੋਈ ਗਲਤੀ ਕਰ ਦਿੰਦਾ, ਉਹਨਾਂ ਨੂੰ ਗ- ਗਾਲਾਂ ਝੜ ਦੇਣੇ ਪੈ ਜਾਂਦੀਆਂ ਵੀ ਉਹਨਾਂ ਨੂੰ ਮਤਲਬ ਇੰਨਾ ਕ- ਕੰਮ ਕਰਨਾ ਪੈ ਰਿਹਾ। ਅਤੇ ਜੇ ਦੂ- ਦੂਜੇ ਪਾਸੇ ਲੈ ਲਈਏ ਵੀ ਮਤਲਬ ਬ- ਬੱਚੇ, ਮਤਲਬ ਉਹਨਾਂ ਨੂੰ ਵੀ ਜਿਵੇਂ ਸਕੂ- ਸਕੂਲ ਮਤਲਬ ਮੋਰਨਿੰਗ ਟਾਈਮ ਉਹਨਾਂ ਨੂੰ ਸਕੂਲ ਉੱਠ ਕੇ ਜ ਜਲਦੀ ਜਾਣਾ ਪੈਂਦਾ ਹੈ। ਫਿਰ ਉਹ ਮਤਲਬ ਸਾਰਾ ਦਿਨ ਪੜ੍ਹਦੇ ਹੈ, ਫਿਰ ਉਹ ਘਰ ਆ ਕੇ ਮਤਲਬ ਹੋ ਹੋਮਵਰਕ ਕਰਦੇ ਹੈ। ਉਹ ਵੀ ਪਰੇਸ਼ਾਨ ਹੋ ਜਾਂਦੇ ਵੀ ਅਸੀਂ ਸਾਨੂੰ ਡੇਲੀ ਬੇਸਿਸ 'ਤੇ ਸਕੂਲ ਜਾਣਾ ਪੈ ਰਿਹਾ ਅਤੇ ਸਾਨੂੰ ਇੰਨਾ ਇੰਨਾ ਹੋਮਵਰਕ ਦੇ ਰਹੇ ਟੀਚਰਸ ਅਸਾਈਨ ਕਰ ਰਹੇ ਹੈ, ਅਤੇ ਉਹ ਵੀ ਮਤਲਬ ਕਰ ਕਰਕੇ ਪਰੇਸ਼ਾਨ ਹੋ ਹੋ ਚੁੱਕੇ ਹਨ ਵੀ ਉਹਨਾਂ ਨੂੰ। ਅਤੇ ਜਿਵੇਂ ਅਸੀਂ ਲੈ ਲਈਏ ਵੀ ਵੱਡੇ ਬੱਚੇ ਆ, ਉਹਨਾਂ ਨੂੰ ਆਪਦੇ ਫਿਊਚਰ ਦੀ ਟੈਨਸ਼ਨ ਆ ਵੀ ਅਸੀਂ ਫਿਊਚਰ 'ਚ ਜਾ ਕੇ ਕੀ ਕਰੀਏ, ਵੀ ਮਤਲਬ ਕੀ ਕਰਨਾ ਹੈ ਵੀ ਮਤਲਬ। ਸੋ ਕਿਸ ਕਈ ਐਸੀ ਕਈ ਐਸੇ ਜਗ੍ਹਾ ਏ ਜਿੱਥੇ ਮਤਲਬ ਹੜ੍ਹਾਂ ਦੇ ਮਤਲਬ ਹੜ੍ਹਾਂ ਹੜ੍ਹ ਆ ਜਾਂਦੇ ਹਨ ਜਾਂ ਤਰ੍ਹਾਂ ਦੇ ਵੀ ਮਤਲਬ ਕੋਈ ਵੀ ਮਤਲਬ ਜਿਵੇਂ ਭ- ਭੂਕੰਪ ਹੋ ਗਿਆ ਜਾਂ ਮਤਲਬ ਹੋ ਹੋਰ ਵੀ ਮਤਲਬ ਤਰਾਸਦੀਆਂ ਆ ਆ ਜਾਂਦੀਆਂ ਨੇ ਵੀ ਮਤਲਬ ਉਹ ਵੀ ਪਰੇਸ਼ਾਨ ਹਨ ਵੀ ਮਤਲਬ ਤੁ ਮੈਂ ਮੇਰਾ ਵੀਡੀਓ ਬਣਾਉਣ ਦਾ ਇਹ ਮਕਸਦ ਨਹੀਂ ਹੈ ਵੀ ਤੁਸੀਂ ਇਕੱਲੇ ਹੀ ਪਰੇਸ਼ਾਨ ਹੋ। ਤੁਸੀਂ ਘਰ ਤੋਂ ਬਾਹਰ ਨਿਕਲ ਕੇ ਦੇਖੋ ਵੀ ਕ- ਕ- ਵੀ ਹਰ ਵਰਗ ਮਤਲਬ ਤਰ੍ਹਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਝੇਲ ਰਿਹਾ ਹੈ। ਸੋ ਜੇ ਮੇਰੇ ਤੋਂ ਮੇਰੇ ਕੋਲੋਂ ਕੋਈ ਗਲਤੀ ਹੋਈ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।